ਦੋਸਤੋ, ਇੱਕ ਵਾਰ ਇੱਕ ਪ੍ਰੋਫੈਸਰ ਕਲਾਸਰੂਮ ਵਿੱਚ ਦਾਖਲ ਹੁੰਦਾ ਹੈ ਅਤੇ ਸਾਰੇ ਵਿਦਿਆਰਥੀਆਂ ਨੂੰ ਕਹਿੰਦਾ ਹੈ ਕਿ ਅੱਜ ਤੁਹਾਡਾ ਸਾਰਿਆਂ ਦਾ ਇੱਕ ਸਰਪ੍ਰਾਈਜ਼ ਟੈਸਟ ਹੈ। ਸਰਪ੍ਰਾਈਜ਼ ਟੈਸਟ ਬਾਰੇ ਸੁਣ ਕੇ ਸਾਰੇ ਬੱਚੇ ਡਰ ਜਾਂਦੇ ਹਨ। ਫਿਰ ਪ੍ਰੋਫੈਸਰ ਨੇ ਸਾਰੇ ਬੱਚਿਆਂ ਦੇ ਡੈਸਕਾਂ ਤੇ ਪ੍ਰਸ਼ਨ ਪੱਤਰ ਉਲਟਾ ਰੱਖ ਦਿੱਤਾ ਅਤੇ ਸਾਰੇ ਬੱਚਿਆਂ ਨੂੰ ਕਿਹਾ ਕਿ ਜਦੋਂ ਤੱਕ ਮੈਂ ਅਜਿਹਾ ਨਹੀਂ ਕਹਿੰਦਾ, ਕੋਈ ਵੀ ਪ੍ਰਸ਼ਨ ਨਹੀਂ ਦੇਖੇਗਾ। ਸਾਰੇ ਬੱਚਿਆਂ ਨੇ ਵੀ ਅਜਿਹਾ ਹੀ ਕੀਤਾ। ਸਾਰੇ ਬੱਚਿਆਂ ਦੇ ਡੈਸਕਾਂ ਤੇ ਪ੍ਰਸ਼ਨ ਪੱਤਰ ਰੱਖਣ ਤੋਂ ਬਾਅਦ ਪ੍ਰੋਫੈਸਰ ਨੇ ਕਿਹਾ, ਠੀਕ ਹੈ ਬੱਚੇ, ਹੁਣ ਤੁਹਾਡਾ ਸਰਪ੍ਰਾਈਜ਼ ਟੈਸਟ ਸ਼ੁਰੂ ਹੁੰਦਾ ਹੈ। ਹੁਣ ਤੁਸੀਂ ਪ੍ਰਸ਼ਨ ਵੇਖ ਸਕਦੇ ਹੋ। ਜਦੋਂ ਸਾਰੇ ਬੱਚਿਆਂ ਨੇ ਆਪਣੇ ਪ੍ਰਸ਼ਨ ਪੱਤਰ ਦੇਖੇ ਤਾਂ ਸਾਰੇ ਹੈਰਾਨ ਰਹਿ ਗਏ, ਕਿਉਂਕਿ ਉੱਥੇ ਕੋਈ ਪ੍ਰਸ਼ਨ ਨਹੀਂ ਸੀ। ਪ੍ਰਸ਼ਨ ਪੱਤਰ ਦੇ ਵਿਚਕਾਰ ਇੱਕ ਛੋਟਾ ਜਿਹਾ ਕਾਲਾ ਬਿੰਦੀ ਸੀ। ਬੱਚਿਆਂ ਨੂੰ ਕੁਝ ਸਮਝ ਨਹੀਂ ਆਇਆ, ਇਸ ਲਈ ਉਹਨਾਂ ਨੇ ਪ੍ਰੋਫੈਸਰ ਨੂੰ ਪੁੱਛਿਆ, ਸਰ, ਪ੍ਰਸ਼ਨ ਪੱਤਰ ਵਿੱਚ ਕੋਈ ਪ੍ਰਸ਼ਨ ਨਹੀਂ ਹੈ, ਇੱਕ ਛੋਟਾ ਜਿਹਾ ਕਾਲਾ ਬਿੰਦੀ ਹੈ, ਇਸ ਦਾ ਕੀ ਅਰਥ ਹੈ? ਫਿਰ ਪ੍ਰੋਫੈਸਰ ਮੁਸਕਰਾਇਆ ਅਤੇ ਕਿਹਾ, ਬੱਚਿਓ, ਇਹ ਤੁਹਾਡਾ ਸਰਪ੍ਰਾਈਜ਼ ਟੈਸਟ ਹੈ। ਤੁਸੀਂ ਇਸ ਪੇਪਰ ਵਿੱਚ ਜੋ ਵੀ ਦੇਖਦੇ ਹੋ, ਤੁਹਾਨੂੰ ਇਸ ਬਾਰੇ ਲਿਖਣਾ ਪਵੇਗਾ। ਸਾਰੇ ਬੱਚੇ ਉਲਝਣ ਵਿੱਚ ਸਨ ਅਤੇ ਉਹ ਪ੍ਰਸ਼ਨ ਪੱਤਰ ਨੂੰ ਬਹੁਤ ਧਿਆਨ ਨਾਲ ਦੇਖ ਰਹੇ ਸਨ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਲਿਖਣਾ ਹੈ, ਪਰ ਫਿਰ ਵੀ ਸਾਰੇ ਬੱਚਿਆਂ ਨੇ ਉੱਤਰ ਪੱਤਰੀ ਤੇ ਆਪਣੇ ਆਪਣੇ ਦ੍ਰਿਸ਼ਟੀਕੋਣ ਤੋਂ ਜੋ ਕੁਝ ਦੇਖਿਆ ਉਹ ਲਿਖਿਆ। ਪ੍ਰੀਖਿਆ ਖਤਮ ਹੋਣ ਤੋਂ ਬਾਅਦ ਪ੍ਰੋਫੈਸਰ ਨੇ ਸਾਰਿਆਂ ਦੀਆਂ ਉੱਤਰ ਪੱਤਰੀਆਂ ਲਈਆਂ ਅਤੇ ਸਾਰਿਆਂ ਦੇ ਜਵਾਬ ਇੱਕ-ਇੱਕ ਕਰਕੇ ਪੜ੍ਹਨੇ ਸ਼ੁਰੂ ਕਰ ਦਿੱਤੇ। ਪ੍ਰੋਫੈਸਰ ਨੇ ਦੇਖਿਆ ਕਿ ਸਾਰਿਆਂ ਨੇ ਉਸ ਛੋਟੇ ਕਾਲੇ ਬਿੰਦੀ ਬਾਰੇ ਲਿਖਿਆ ਸੀ। ਫਿਰ ਪ੍ਰੋਫੈਸਰ ਨੇ ਕਿਹਾ, ਬੱਚਿਓ, ਤੁਸੀਂ ਸਾਰੇ ਇਸ ਪ੍ਰੀਖਿਆ ਵਿੱਚ ਫੇਲ ਹੋ ਗਏ ਹੋ। ਇਹ ਸੁਣ ਕੇ ਸਾਰੇ ਬੱਚੇ ਹੈਰਾਨ ਰਹਿ ਗਏ ਅਤੇ ਪ੍ਰੋਫੈਸਰ ਵੱਲ ਬਹੁਤ ਹੈਰਾਨੀ ਨਾਲ ਦੇਖਣ ਲੱਗ ਪਏ। ਫਿਰ ਪ੍ਰੋਫੈਸਰ ਨੇ ਕਿਹਾ, ਕਿਉਂਕਿ ਬੱਚਿਓ, ਇਹ ਸਕਾਰਾਤਮਕ ਸੋਚ ਦਾ ਟੈਸਟ ਸੀ। ਤੁਹਾਡੇ ਸਾਰਿਆਂ ਦਾ ਇੱਕ ਵੱਡਾ ਪੇਪਰ ਸੀ ਜਿਸ ਦੇ ਵਿਚਕਾਰ ਇੱਕ ਬਹੁਤ ਛੋਟਾ ਕਾਲਾ ਬਿੰਦੀ ਸੀ। ਕਿਸੇ ਨੇ ਉਸ ਪੇਪਰ ਦੇ ਚਿੱਟੇ ਹਿੱਸੇ ਵੱਲ ਧਿਆਨ ਨਹੀਂ ਦਿੱਤਾ। ਸਾਰਿਆਂ ਦਾ ਧਿਆਨ ਉਸ ਛੋਟੇ ਕਾਲੇ ਬਿੰਦੀ ਵੱਲ ਗਿਆ ਅਤੇ ਸਾਰਿਆਂ ਨੇ ਉਸ ਕਾਲੇ ਬਿੰਦੀ ਬਾਰੇ ਲਿਖਿਆ। ਬੱਚਿਓ, ਅਸੀਂ ਆਪਣੀ ਜ਼ਿੰਦਗੀ ਵਿੱਚ ਵੀ ਇਹੀ ਕੰਮ ਕਰਦੇ ਹਾਂ। ਸਾਡੀ ਜ਼ਿੰਦਗੀ ਵੀ ਇਸ ਹੈਰਾਨੀਜਨਕ ਪ੍ਰੀਖਿਆ ਦੇ ਪੇਪਰ ਵਰਗੀ ਹੈ, ਜਿਸ ਵਿੱਚ ਸਾਡਾ ਧਿਆਨ ਸਿਰਫ ਉਸ ਛੋਟੇ ਕਾਲੇ ਬਿੰਦੀ ਤੇ ਹੈ, ਯਾਨੀ ਜ਼ਿੰਦਗੀ ਦੀਆਂ ਸਮੱਸਿਆਵਾਂ ਅਤੇ ਅਸਫਲਤਾਵਾਂ ਤੇ। ਸਾਡਾ ਧਿਆਨ ਕਦੇ ਵੀ ਕਾਗਜ਼ ਦੇ ਚਿੱਟੇ ਹਿੱਸੇ ਤੇ ਨਹੀਂ ਹੁੰਦਾ।
ਯਾਨੀ ਅਸੀਂ ਕਦੇ ਵੀ ਹਜ਼ਾਰਾਂ ਚੰਗੀਆਂ ਚੀਜ਼ਾਂ ਤੇ ਧਿਆਨ ਨਹੀਂ ਦਿੰਦੇ ਜੋ ਰੱਬ ਨੇ ਸਾਨੂੰ ਦਿੱਤੀਆਂ ਹਨ। ਬੱਚਿਓ, ਇਸ ਦਾ ਮਤਲਬ ਇਹ ਨਹੀਂ ਹੈ ਕਿ ਸਾਨੂੰ ਸਮੱਸਿਆਵਾਂ ਨੂੰ ਨਜ਼ਰਅੰਦਾਜ਼ ਕਰਨਾ ਚਾਹੀਦਾ ਹੈ, ਸਗੋਂ ਸਾਨੂੰ ਆਪਣੀ ਜ਼ਿੰਦਗੀ ਦੇ ਚਿੱਟੇ ਹਿੱਸੇ ਯਾਨੀ ਸਕਾਰਾਤਮਕ ਹਿੱਸੇ ਨੂੰ ਧਿਆਨ ਵਿੱਚ ਰੱਖ ਕੇ ਹਰ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਹੈ ਅਤੇ ਜ਼ਿੰਦਗੀ ਦੀਆਂ ਸਮੱਸਿਆਵਾਂ ਅਤੇ ਅਸਫਲਤਾਵਾਂ ਨੂੰ ਕਦੇ ਵੀ ਆਪਣੇ ਤੇ ਹਾਵੀ ਨਹੀਂ ਹੋਣ ਦੇਣਾ ਚਾਹੀਦਾ। ਦੋਸਤੋ, ਅਕਸਰ ਅਸੀਂ ਆਪਣੀ ਜ਼ਿੰਦਗੀ ਦੀਆਂ ਛੋਟੀਆਂ ਸਮੱਸਿਆਵਾਂ ਅਤੇ ਅਸਫਲਤਾਵਾਂ ਕਾਰਨ ਉਦਾਸ ਹੋ ਜਾਂਦੇ ਹਾਂ। ਸਾਡਾ ਧਿਆਨ ਕਦੇ ਵੀ ਆਪਣੀ ਜ਼ਿੰਦਗੀ ਦੇ ਚਿੱਟੇ ਹਿੱਸੇ ਵੱਲ ਨਹੀਂ ਜਾਂਦਾ, ਜਿਵੇਂ ਕਿ ਸਾਡਾ ਸਰੀਰ ਸਿਹਤਮੰਦ ਹੈ, ਜਦੋਂ ਕਿ ਪੂਰੀ ਦੁਨੀਆ ਵਿੱਚ 100 ਵਿੱਚੋਂ 15 ਲੋਕ ਅਪਾਹਜ ਪੈਦਾ ਹੁੰਦੇ ਹਨ। ਤੁਹਾਡੇ ਦੇਖਭਾਲ ਕਰਨ ਵਾਲੇ ਮਾਪੇ ਹਨ, ਜਦੋਂ ਕਿ ਪੂਰੀ ਦੁਨੀਆ ਵਿੱਚ 100 ਵਿੱਚੋਂ 8 ਲੋਕ ਅਨਾਥ ਹਨ। ਤੁਸੀਂ ਆਪਣੇ ਘਰ ਵਿੱਚ ਸੁਰੱਖਿਅਤ ਹੋ, ਜਦੋਂ ਕਿ ਦੁਨੀਆ ਦੇ ਕਈ ਹਿੱਸਿਆਂ ਵਿੱਚ ਜੰਗ ਚੱਲ ਰਹੀ ਹੈ। ਲੱਖਾਂ ਲੋਕ ਮਾਰੇ ਜਾ ਰਹੇ ਹਨ। ਲੱਖਾਂ ਲੋਕ ਬੇਘਰ ਅਤੇ ਭੁੱਖੇ ਹਨ। ਤੁਹਾਡੀ ਸਥਿਤੀ ਉਹਨਾਂ ਲੋਕਾਂ ਨਾਲੋਂ ਲੱਖ ਗੁਣਾ ਬਿਹਤਰ ਹੈ। ਇਸ ਲਈ ਛੋਟੀਆਂ ਸਮੱਸਿਆਵਾਂ ਬਾਰੇ ਉਦਾਸ ਹੋਣਾ ਬੰਦ ਕਰੋ। ਉਹਨਾਂ ਦਾ ਦਲੇਰੀ ਨਾਲ ਸਾਹਮਣਾ ਕਰੋ ਅਤੇ ਹਮੇਸ਼ਾ ਪਰਮਾਤਮਾ ਦਾ ਧੰਨਵਾਦ ਕਰੋ ਜੋ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੈ। ਕਿਰਪਾ ਕਰਕੇ ਇਸ ਕਹਾਣੀ ਨੂੰ ਆਪਣੇ ਬੱਚਿਆਂ ਅਤੇ ਦੋਸਤਾਂ ਨਾਲ ਸਾਂਝਾ ਕਰੋ। ਤੁਹਾਨੂੰ ਸਕਾਰਾਤਮਕ ਰੱਖਣ ਦੀ ਮੇਰੀ ਕੋਸ਼ਿਸ਼ ਵਾਂਗ।